ਆਪਣੇ ਚਰਨਾਂ ਵਿੱਚ ਜੋੜੀ ਰੱਖ। ਸ਼ਬਦ ਦੇ ਆਰੰਭ ਅੰਦਰ ਸਤਿਗੁਰ ਜੀ ਕਹਿੰਦੇ ਹਨ, ਭੈਰੋ ਮਹੱਲਾ ਤੀਜਾ, ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਗੁਰੂ ਦੀ ਸੇਵਾ ਕਰਨ ਦੇ ਨਾਲ ਜਾਂ ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਕੀ ਹੋਇਆ? ਅੰਮ੍ਰਿਤ ਫਲ ਪਾਇਆ। ਅੰਮ੍ਰਿਤ ਤੋਂ ਭਾਵ ਹੈ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ। ਅੰਮ੍ਰਿਤ ਦੇ ਨਾਲ ਜਦੋਂ ਨਾਮ ਆ ਜਾਂਦਾ ਹੈ, ਅੰਮ੍ਰਿਤ ਫਲ ਆ ਜਾਂਦਾ ਹੈ, ਇਹਦਾ ਮਤਲਬ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਫਲ ਹੈ। ਇੱਕ ਅੰਮ੍ਰਿਤ ਸ਼ਬਦ ਬਾਣੀ ਦੇ ਅੰਦਰ ਪਦਾਰਥਾਂ ਵਾਸਤੇ ਵੀ ਆਇਆ, ਇੱਕ ਅੰਮ੍ਰਿਤ ਸ਼ਬਦ ਬਾਣੀ ਵਿੱਚ ਦੁੱਧ ਵਾਸਤੇ ਵੀ ਆਇਆ। ਲੇਕਿਨ ਹੁਣ ਪ੍ਰਕਰਨ ਦੇ ਮੁਤਾਬਕ ਪਤਾ ਲੱਗਾ ਲੱਗਦਾ ਹੈ, ਜਦੋਂ ਆਪਾਂ ਇਹਦੇ ਅਰਥ ਪੜ੍ਹਾਂਗੇ ਵਿਦਵਾਨਾਂ ਦੇ ਲਿਖੇ ਹੋਏ, ਫਿਰ ਪਤਾ ਲੱਗਦਾ ਕਿ ਇੱਥੇ ਕੀ ਅਰਥ ਢੁਕਦਾ ਹੈ। ਅਸੀਂ ਇੱਕ ਅੰਮ੍ਰਿਤ ਸ਼ਬਦ ਸੁਖਮਨੀ ਸਾਹਿਬ ਅੰਦਰ ਪੜ੍ਹਦੇ ਹਾਂ ਕਿ ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਉੱਥੇ ਅੰਮ੍ਰਿਤ ਨਾਲ ਛੱਤੀ ਜੁੜ ਗਿਆ, ਗਿਣਤੀ ਜੁੜ ਗਈ, ਭਾਵ ਛੱਤੀ ਤਰ੍ਹਾਂ ਦੇ ਜਿਹੜੇ ਪਦਾਰਥ ਮਾਲਕ ਸਾਨੂੰ ਖਾਣ ਵਾਸਤੇ ਦਿੰਦਾ, ਉਹਦੇ ਗੀਤ ਗਾਇਆ ਕਰ। ਇੱਕ ਅੰਮ੍ਰਿਤ ਸ਼ਬਦ ਦੁੱਧ ਵਾਸਤੇ ਵੀ ਆਇਆ ਹੈ। ਗੁਜਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਚਨ ਕੀਤੇ, ਕਹਿਣ ਲੱਗੇ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ। ਪਸ਼ੂ ਜਿਹੜੇ ਹਨ ਉਹ ਘਾਹ ਫੂਸ ਖਾਂਦੇ ਹਨ ਤੇ ਲੇਕਿਨ ਅੰਮ੍ਰਿਤ ਵਰਗਾ ਦੁੱਧ ਦਿੰਦੇ ਹਨ। ਪਸ਼ੂ ਮਿਲੇ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਜਿਹੜੇ ਨਾਮ ਤੋਂ ਵਿਹੂਣੇ ਹਨ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਪਿਆਰ ਨਹੀਂ, ਪ੍ਰਮਾਤਮਾ ਦਾ ਨਾਮ ਨਹੀਂ, ਉਹਦੀ ਵਡਿਆਈ, ਉਹਦੀ ਯਾਦ, ਉਹਦੀ ਸਿਫਤ ਸਲਾਹ ਨਹੀਂ ਹੈ, ਉਹ ਫਿਰ ਜੀਵਨ ਅੰਦਰ ਉਹ ਕਰਮ ਕਰਦੇ ਹਨ, ਧ੍ਰਿਗ ਜੀਵਨ ਕਰਮ ਕਰੇ, ਉਹਨਾਂ ਦਾ ਜੀਵਨ ਵੀ ਧ੍ਰਿਗਾਰ ਹੈ ਤੇ ਉਹਨਾਂ ਦੇ ਕੀਤੇ ਹੋਏ ਕਰਮ ਵੀ ਧ੍ਰਿਗਾਰ ਹਨ। ਧ੍ਰਿਗਾਰ ਸ਼ਬਦ ਜਾਂ ਧ੍ਰਿਗ ਸ਼ਬਦ ਕਹਿੰਦੇ ਕਿਸੇ ਨੂੰ ਸੌ ਵਾਰ ਲਾਹਨਤ ਪਾਉਣੀ ਹੋਵੇ, ਫਟਕਾਰ ਕਹਿਣਾ ਹੋਵੇ, ਇੱਕ ਵਾਰ ਧ੍ਰਿਗ ਕਹਿ ਦਿਓ ਤੇ ਸੌ ਵਾਰ ਉਹਨੂੰ ਫਟਕਾਰ ਪੈ ਗਈ। ਲੇਕਿਨ ਜਦੋਂ ਅਸੀਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਬਚਨ ਪੜ੍ਹਦੇ ਹਾਂ ਤੇ ਸਤਿਗੁਰ ਜੀ ਕਹਿੰਦੇ ਹਨ, ਜਿਸ ਮਾਲਕ ਦੀ ਕਿਰਪਾ ਦੇ ਨਾਲ ਤੂੰ ਕਈ ਤਰ੍ਹਾਂ ਦੇ ਭੋਜਨ ਖਾਂਦਾ ਹੈ, ਕੱਪੜੇ ਪਹਿਨਦਾ ਹੈ, ਲੇਕਿਨ ਉਹਨੂੰ ਯਾਦ ਨਹੀਂ ਕਰਦਾ, ਤੇ ਫਿਰ ਤਾਂ ਤੇਰਾ ਜੀਵਨ ਵੀ ਧ੍ਰਿਗ ਹੈ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ।